ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਹੋਰ ਸੁਣਾਓ ਕਿੱਦਾਂ? ਦੋ ਕਰ ਲੀਆਂ ਜੀ ਛੁੱਟੀਆਂ ਬੰਦਿਆਂ ਨੇ ਤੇ ਅੱਜ ਪਹੁੰਚੇ ਨੇ ਤੇ ਹੁਣ ਲੱਗੇ ਨੇ ਕਲੱਚ ਦਾ ਕੰਮ ਕਰਨ। ਟਾਇਰ ਖੋਲ ਰਹੇ ਨੇ ਜੈਕ ਜੁੱਕ ਲਾ ਕੇ ਤੇ ਉੱਥੇ ਹੀ ਖੜੀ ਆ ਮਸ਼ੀਨ।
ਲੇਜ਼ਰ ਜਾਣਾ ਮਾਰਨ,
ਹੈਂ, ਲੇਜ਼ਰ ਤਾਂ ਚੱਲ ਮਾਰਿਆ ਹੀ, ਕੋਈ ਗੱਲ ਨਹੀਂ।
ਲੇਜ਼ਰ ਜਾਣਾ ਮਾਰਨ ਬਾਰਾਂ ਕਿਲੋ ਦਾ।
ਲਾਡੀ ਦੇ ਤਾਂ ਕਈ ਕੰਮ ਨੇ, ਕਿਹੜਾ ਇੱਕ ਟੰਟਾ ਆਲ ਰਾਊਂਡਰ ਆ ਨਾ ਲਾਡੀ। ਲੇਜ਼ਰ ਜਾਣਾ ਹੈ ਮੈਂ ਲੱਗਦਾ ਸਤਿੰਦਰ ਦੇ ਹਨਾ, ਆਲੂ ਵਾਲੀ ਆਲੂ ਬੀਜਣੇ ਨੇ ਫਿਰ ਉਹ ਤੋਂ ਬਾਅਦ।
ਮੈਂ ਵੀ ਲੰਘ ਜਾਣਾ ਫਿਰ ਜਿਹਦੇ ਨਾਲ ਦੇ ਨਾਲ ਮੈਂ ਉਹਦੇ ਧੱਕੇ ਖਾਣੇ ਨਾਲ ਕੰਮ।
ਹਾਂ, ਗੱਲਾਂ ਦੇਖ ਲੈ।
ਸੱਟ ਮਾਰੇ
ਬਾਹਰ ਝੁੰਡਾ।
ਖੋਲ ਦੇ ਜ਼ੋਰ ਨਾਲ, ਝਟਕਾ ਮਾਰ।
ਮੇਰਾ ਪਹਿਲੇ ਟੂਹੀ ਹਿੱਲੀ ਪਈ ਅੱਜ।
ਆ ਜਾ, ਇੱਧਰ ਆ ਜਾ।
ਟੂਹੀ ਕਾਹਦੇ ਨਾਲ ਹਿੱਲ ਗਈ?
ਗਿਰ ਗਿਆ ਯਾਰ।
ਫੜ।
ਲੈ ਬਾਅਦ ਘੱਟ ਘੱਟ ਕਰ ਲਿਆ ਕਰੋ ਜੇ ਕਰਦੇ ਹੋ।
ਨਾ ਬਾਹਰ ਗੜ ਤਾਂ ਹੋਈ।
ਚੱਲ ਗਾਹਾਂ ਨੂੰ।
ਰਾਤ ਤੁਸੀਂ ਦੱਸੋ ਪਹਿਲਾਂ ਕੀ ਕਰਦੇ ਸੀ?
ਇਹ ਤੇ ਇੱਧਰ ਇਹਦਾ ਵੀ ਕਰਤਾ ਜੀ ਕੰਮ, ਪਾਤੀ ਲਿਆ ਕੇ ਸ਼ਾਵਟ ਤੇ ਬੈਰਿੰਗ ਸ਼ੈਰਿੰਗ ਪਾ ਛੱਡੇ ਆ।
ਕੌਣ?
ਦੇਖਦੇ ਆ ਕਲੱਚ ਕਿੱਦਾਂ ਦਾ ਨਿਕਲਦਾ, ਵੀ ਠੀਕ ਨਿਕਲਦਾ ਜਾਂ ਖਰਾਬ ਨਿਕਲਦਾ, ਜੋ ਵੀ ਹੈਗਾ ਕੀ ਕੁਛ ਪੈਣੇ ਵਾਲਾ ਦੇਖਦੇ ਆ। ਨਾਲ ਦੀ ਉਹ ਹੈ ਕਲੱਚ ਪਲੇਟ ਇਹਦੇ। ਹੋਏ ਜਾਣੇ ਲਾਗੇ ਕੱਢ ਲਿਆ ਬਾਹਰ ਟਾਇਰ ਅਠਾਰਾਂ ਚਾਰ ਤੀਹ ਦਾ ਟਾਇਰ।
ਚੱਕ ਕੇ ਦੇ।
ਇੱਥੇ ਲਾ ਦੋ ਥੱਲੇ, ਸਿੱਟ ਦੋ ਸਿੱਟ ਦੋ ਸਿੱਟ ਦੋ, ਹੋਰੀ ਲਾ ਦੋ ਲਾਡੀ।
ਇੱਥੇ ਇੱਥੇ ਛੱਡਦੇ ਥੱਲੇ ਯਾਰ।
ਕਈ ਵਾਰੀ ਜੈਕ ਜੁੱਕ ਮਾੜਾ ਮੋਟਾ ਢਿੱਲਾ ਮਿੱਠਾ ਹੋ ਜਾਂਦਾ ਹੁੰਦਾ।
ਇਹ ਮੰਨਦਾ ਨਹੀਂ ਯਾਰ।
ਆੜਾ ਜਾ ਪਾ ਹੱਥ ਨੂੰ।
ਹੱਬ ਥੱਲੇ ਹੀ ਚਾਹੀਦਾ ਇਹ, ਡੈਕਸ਼ਨਾਂ ਥੱਲੇ,
ਉਹੀ ਕੀਤਾ। ਛੱਡ ਦੇ।
ਡੈਕਸ਼ਨ ਥੱਲੇ ਕਰ ਦੋ।
ਨਹੀਂ, ਪਹਿਲਾਂ ਜ਼ਿਆਦੇ ਆ ਜਾਣਾ ਤੂੰ ਬਾਹਰ।
ਕਰੋ ਚੈੱਕ ਪ੍ਰੀਤ ਦੀ ਡੈਕਸ਼ਨ ਕਿੱਡੀ ਆ। ਹਰੇਕ ਮਸ਼ੀਨ ਨੂੰ ਨਹੀਂ ਆਉਂਦੀ ਐਡੀ ਡੈਕਸ਼ਨ ਇਹ ਜਿੱਡੀ ਹੈਗੀ ਆ। ਇਸੇ ਕਰਕੇ ਮਸ਼ੀਨ ਰੋਡ ਤੇ ਆਵਾਜ਼ ਨਹੀਂ ਕਰਦੀ। ਵੱਡੇ ਪਿਨੀਅਨ ਨੇ ਇਹਦੇ 'ਚ ਤੇ
ਚਲੋ।
ਟੈਂ ਟੈਂ ਟੈਂ।
ਵੱਡੇ ਐਕਸਲ ਨੇ ਮੋਟੇ।
ਬਸ ਟੈਂ ਟੈਂ ਟੈਂ। ਚੱਕ ਲਿਆ ਸਤਾਰਾਂ ਦਾ, ਉੱਨੀ ਦਾ।
ਘੈਂ ਘੈਂ ਨਹੀਂ ਕਰਦੀ ਜਿਹੜੀਆਂ ਆਮ ਮਸ਼ੀਨਾਂ ਦੇਸੀ ਘੈਂ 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 ਬਹੁਤ ਕਰਦੀਆਂ ਨੇ।
ਸਤਾਰਾਂ ਉਹਦਾ ਇੱਥੇ ਪਿਆ। ਆ ਜੋ ਕੱਢੀ ਤੇਰਾਂ ਦਾ, ਸਤਾਰਾਂ ਦਾ।
ਤੇ
ਕੋਟੀ ਸੈੱਟ ਚੱਕ ਲਿਆ।
ਹੱਬ ਵੀ ਇਹ 'ਚ ਸਪੈਸ਼ਲ ਪੈਂਦੀ ਆ। ਮੇਨ ਗੱਲ ਹੈ ਕਦੇ ਹੱਬ ਵੱਡੀ ਹੋਣ ਕਰਕੇ ਟੁੱਟੀ ਵੀ ਹੈ ਨਹੀਂ ਗੀ। ਹੁਣ ਪੱਟਦੇ ਹਾਂ ਆਪਾਂ ਮੇਨ ਚੀਜ਼ ਮਸ਼ੀਨ ਦੀ, ਜਿਹਦੇ ਨਾਲ ਤੁਰਨਾ ਹੈ। ਕਲੱਚ ਹੈ ਤਾਂ ਸੈੱਟ, ਪਰ ਦੇਖਣਾ ਆਪਾਂ ਨੇ ਕਿਉਂਕਿ ਫਿਰ ਝੋਨੇ ਦਾ ਸੀਜ਼ਨ ਹੈ, ਗਿੱਲਾ ਮਿ ਆ ਜਾਂਦਾ ਕਈ ਵਾਰੀ ਕਿਤੇ, ਉਹਦੇ ਕਰਕੇ ਚੈੱਕ ਕਰਨਾ ਜ਼ਰੂਰੀ ਹੈ ਕਿਉਂਕਿ ਕਣਕ ਤੇ ਤਾਂ ਸੁੱਕਾ ਹੀ ਚੱਲੀ ਵੀ ਆ। ਜਦ ਆਪਾਂ ਨੇ ਇਹਦੇ 'ਚ
ਬਾਰਾਂ ਦਾ ਲੈ ਜੰਨੇ ਬਸ।
ਸਪਰਿੰਗ ਨਵੇਂ ਪਾਏ ਸੀਗੇ
ਤੇਰਾਂ ਦਾ ਵਿੱਚ
ਤੇ ਹੁਣ ਦੇਖਦੇ ਹਾਂ, ਫਿੰਗਰਾਂ ਨਵੀਆਂ ਪਾਈਆਂ ਸੀਗੀਆਂ। ਇੱਕ ਫਿੰਗਰ ਦਾ ਬਿਜਲੀਆਂ ਦੀਆਂ ਗੋਲੀਆਂ ਜਿਹੀਆਂ ਹੁੰਦੀਆਂ ਨੇ ਬਰੀਕ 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 ਬਰੀਕ, ਉਹ ਉਹ ਨਿਕਲ ਗਈਆਂ ਤੇ ਉਹਦੇ ਕਰਕੇ ਫਿਰ ਸਾਰੀਆਂ ਹੀ ਨਵੀਆਂ ਪਾਤੀਆਂ ਤੀ,
ਤਾਂ ਨਹੀਂ ਲੱਗਦੀ।
ਫਿੰਗਰਾਂ ਘਸੀਆਂ ਨਹੀਂ ਸੀਗੀਆਂ।
ਕਹਿੰਦਾ ਗੋਟੀ ਛੱਡ ਤੂੰ ਆ ਰੱਖੀ।
ਪੈਨ ਦੇ ਵਿੱਚ ਗੋਲੀਆਂ ਹੁੰਦੀਆਂ ਨੇ, ਉਹ ਨਿਕਲ ਗਈਆਂ ਸੀਗੀਆਂ।
ਰਾੜਾ ਦੇਖ ਲਾ।
ਜੀ ਲਾਡੀ ਲੱਗਿਆ ਹੁਣ
ਹੋ ਜਾ।
ਹਾਂਡੀ ਚੋਂ ਕੱਢਣ ਕਲੱਚ ਪਲੇਟ। ਖਿੱਚਦੇ ਜ਼ੋਰ ਨਾਲ,
ਹਿੱਲੀ ਨਹੀਂ ਹੈਗੀ।
ਆ ਗਏ ਜੀ।
ਹਲਾ ਜ਼ੋਰ ਨਾਲ ਥੋੜਾ ਤਾਂ ਮਾਰ ਮਾੜਾ ਜਿਹਾ, ਦਮ ਦਊਗੀ।
ਖੜ ਜਾ ਆਪਾਂ।
ਕਲੱਚ ਦੀ ਰਾੜ ਕੱਢ ਲਈ ਨਹੀਂ, ਕਲੱਚ ਮਾੜਾ ਜਿਹਾ ਦੱਬ ਜਦੇ ਬਾਹਰ ਆ ਜਾਂਦੀ ਹੈ ਤਾਂ।
ਨਹੀਂ, ਆਪਾਂ ਸੁਖਾਲੇ ਤਰੀਕੇ ਨਾਲ ਲਾ ਲੈਂਦੇ ਹਾਂ।
ਲਾ ਲੈ। ਲਓ ਜੀ, ਹੁਣ ਨਟ ਕੱਸ ਕੇ ਕੱਢੂਗਾ ਲਾਡੀ। ਨਟ ਵੀ ਲਾਡੀ ਦੋਵੇਂ ਪਾਸੇ ਕਸਣਾ ਪੈਣਾ, ਨਹੀਂ ਟੇਢੀ ਹੋ ਜੂ। ਦੇਗੀ ਵੇਲ। ਚੱਲ ਚੱਲ, ਆ ਗਈ ਆ ਗਈ, ਪੈ ਗਿਆ ਵੇਲ। ਚੱਲ ਬਸ ਰਹਿਣ ਦੇ, ਗਿਰ ਜਾਣਾ ਥੱਲੇ। ਚੱਕ ਲੈ, ਪਾ ਲਾ ਹੱਥ ਦੋਏ, ਦੋਏ ਹੱਥ ਪਾ ਲਾ, ਭਾਰੀ ਹੋਊਗੀ, ਬਲ ਨਾ ਪਾ ਦੀ ਇਹਦੇ ਚ। ਲਓ ਜੀ, ਕਰੋ ਚੈੱਕ ਵਿੱਚੋਂ ਬੈਰਿੰਗ ਸੁੱਕਾ ਜਮਾਂ ਹੀ। ਤੇ ਹੁਣ ਦੇਖਦੇ ਆ ਇਹਨੂੰ, ਕਰ ਇੱਧਰ ਨੂੰ ਪਰੇ ਨੂੰ, ਕੀ ਹਿਸਾਬ ਕਿਤਾਬ ਨਿਕਲਦਾ। ਕਰੀਏ ਫਿੰਗਰਾਂ ਸੈੱਟ ਇਹਦੀਆਂ, ਖੋਲ ਕੇ ਸਾਰਾ ਸਿਸਟਮ। ਕਲੱਚ ਤਾਂ ਉੱਪਰ ਉੱਠਿਆ ਪਿਆ ਬਹੁਤ, ਲਵੇ ਹੀ ਲੱਗਿਆ ਵਾ ਕੰਮ। ਮਿੱਤਰੋ, ਇੱਥੇ ਬੰਨਿਆ ਤੀ ਆਪਾਂ ਕਲੱਚ, ਜਿੱਥੇ ਆ ਨਟ ਦਾ ਥੱਲੇ ਵਾਲਾ ਸਿਰਾ ਜਾਂਦਾ। ਦੇਖੋ ਇੰਨਾ ਉੱਤੇ ਉੱਠ ਖੜੀਆਂ ਫਿੰਗਰਾਂ, ਸਮਝ ਲਓ ਵੀ ਤੁਸੀਂ ਕਿੰਨੀਆਂ ਚੂੜੀਆਂ ਨੇ। ਕਰੋ ਚੈੱਕ। ਇਹ ਆਪਣਾ ਸਿਸਟਮ ਬਣਾਇਆ ਵਾ ਕਲੱਚ ਬੰਨਣ ਨੂੰ, ਬਿਲਕੁਲ ਫਿੰਗਰਾਂ ਸੈੱਟ ਹੋ ਜਾਂਦੀਆਂ ਨੇ ਇਹਦੇ ਨਾਲ ਇੱਕ ਸਾਰ। ਆ ਲਓ, ਕੋਈ ਆਪਾਂ ਬਲੇਡ ਦੇ ਵਿੱਚ ਪਾ ਕੇ ਸਪਿਲਟ ਪੈਨ ਨਹੀਂ ਲਾਉਂਦੇ, ਪੱਕਾ ਹੀ ਬਣਾਇਆ ਵਾ, ਪੱਕਾ ਹੀ ਬੰਨਿਆ ਵਾ। ਜਿੰਨਾ ਤੁਸੀਂ ਡਾਊਨ ਬੰਨਣਾ ਉਨਾ ਹੀ ਤੁਸੀਂ ਉੱਪਰੋਂ ਨਟ ਖੋਲ ਕੇ ਇਹਨੂੰ ਲੰਬਾ ਕਰ ਸਕਦੇ ਹੋ। ਜਿੰਨਾ ਉੱਪਰ ਬੰਨਣਾ ਤੁਹਾਡੇ ਆਪਣੀ ਸੈਟਿੰਗ ਹੈ, ਜਿੱਦਾਂ ਵੀ ਕਰਨੀ ਹੈ ਤੁਸੀਂ। ਤੇ ਇਹਦੇ ਨਾਲ ਸਾਰੀਆਂ ਫਿੰਗਰਾਂ ਚੈੱਕ ਹੋ ਜਾਂਦੀਆਂ ਨੇ ਐਂ ਉੱਤੇ ਰੱਖ ਕੇ। ਦੇਖੋ ਇੰਨਾ ਉੱਤੇ ਉੱਠ ਖੜਿਆ ਇਹ। ਪਹਿਲਾਂ ਇਹ ਫਿੰਗਰ ਇੱਥੇ ਰੱਖ ਕੇ ਬੰਨਿਆ ਦੀ ਆਪਾਂ ਇਹ ਹਿਸਾਬ ਨਾਲ। ਇੰਨੀ ਸਮਝ ਲਓ ਤੁਹਾਡੀ ਕਲੱਚ ਪਲੇਟ ਡਾਊਨ ਹੋ ਗਈ ਅੰਦਰੋਂ। ਹੁਣ ਦੇਖਣੀ ਪੈਣੀ ਆ ਖੋਲ ਕੇ, ਦਿਖਾਉਂਦੇ ਆ ਤੁਹਾਨੂੰ ਖੋਲ ਕੇ। ਮਿੱਤਰੋ, ਖੋਲ ਕੇ ਦੁਬਾਰੇ ਸਾਫ਼ ਕਰਕੇ ਲਾਗੇ ਬੰਨਣ ਕਲੱਚ ਨੂੰ, ਸਾਰਾ ਠੀਕ ਨਿਕਲਿਆ, ਓਕੇ ਰਿਪੋਰਟ। ਜੀ ਮਿੱਤਰੋ, ਕਲੱਚ ਬੰਨਣ ਲੱਗੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ? ਸਾਰਿਆਂ ਨੂੰ ਪਹਿਲਾਂ ਤਾਂ ਆਪਾਂ ਖੋਲ ਕੇ ਆਹ ਦੇਖਣਾ ਵੀ ਆਪਣਾ ਫੇਸ ਸਹੀ ਆ, ਓਕੇ ਆ ਰਿਪੋਰਟ। ਇਹ ਘਸਿਆ ਨਹੀਂ ਹੋਣਾ ਚਾਹੀਦਾ ਤੁਹਾਡਾ, ਉਰੋਂ ਡਾਊਨ ਨਹੀਂ ਹੋਣਾ ਚਾਹੀਦਾ, ਕਹਿਣ ਦਾ ਮਤਲਬ। ਉਹ ਤੋਂ ਬਾਅਦ ਰੱਖ ਕਲੱਚ ਪਲੇਟ
ਆ ਥੱਲੇ ਨੂੰ ਨਾ
ਉੱਪਰ ਨੂੰ
ਫਿਰ ਉਧਰ ਬੈਰਨ ਕੋਲ ਨਾ ਜਾ ਕੇ ਲੱਗਣ ਲੱਗ ਜਾਵੇ।
ਰੱਖ ਤਾਂ ਸਹੀ ਤੂੰ। ਲਓ ਜੀ, ਉਹ ਤੋਂ ਬਾਅਦ ਚੈੱਕ ਕਰਨੀ ਆ ਤੁਸੀਂ ਆਹ ਚੀਜ਼ਾਂ। ਬਹੁਤ ਸੌਖਾ ਤਰੀਕਾ ਹੈ ਵੀ ਇਹ ਡਾਊਨ ਤਾਂ ਨਹੀਂ। ਜੇ ਡਾਊਨ ਨੇ ਨਾਲ ਲੱਗ ਗਈਆਂ ਤਾਂ ਸਮਝ ਲਓ ਇਹ ਆਪਾਂ ਪਾਉਣੀ ਨਹੀਂ। ਹਾਲੇ ਇਹ ਆਪਣੀ ਅੱਧ ਤੋਂ ਜ਼ਿਆਦਾ ਖੜੀ ਹੈ, ਇਸ ਕਰਕੇ ਆਪਾਂ ਦੁਬਾਰੇ ਇਹੀ ਪਾ ਰਹੇ ਹਾਂ। ਉਹ ਤੋਂ ਬਾਅਦ ਤੁਸੀਂ ਦੇਖਣਾ ਉਹਦਾ ਤਵੇ ਦਾ
ਤਾਂ ਠੀਕ ਆ।
ਪ੍ਰੈਸ਼ਰ ਪਲੇਟ ਕਹਿੰਦੇ ਨੇ ਜਿਹਨੂੰ, ਵੀ ਤੁਹਾਡੀ ਇਹਨੂੰ ਤਾਂ ਨਹੀਂ ਕੱਟ ਲੱਗਿਆ ਹੋਇਆ, ਇਹ ਵੀ ਤੁਹਾਡਾ ਸਾਫ ਸੁਥਰਾ ਇੱਕ ਸਾਰ ਹੈ। ਬਸ ਆਹੀ ਗੱਲਾਂ ਨੇ ਇਹਦੇ 'ਚ। ਬਾਕੀ ਤੁਹਾਨੂੰ ਫਿਰ ਬੰਨ੍ਹਦੇ ਵਕਤ ਉੱਪਰੋਂ ਦਿਖਾਉਂਦੇ ਆ ਸਾਰਾ। ਇਹ ਗੱਲਾਂ ਦਾ ਧਿਆਨ ਰੱਖਣਾ ਕਲੱਚ ਦੀ ਸੈਟਿੰਗ ਲਈ, ਸਾਰੀਆਂ ਓਕੇ ਹੋਣੀਆਂ ਚਾਹੀਦੀਆਂ ਨੇ। ਬਾਕੀ ਤੁਹਾਨੂੰ ਦਿਖਾਉਂਦੇ ਹੁਣ ਬੰਨ੍ਹਦੇ ਵਕਤ। ਨਾਲੇ ਦੇਖਣੇ ਨੇ ਤੁਸੀਂ ਵੀ ਸਪਰਿੰਗਾਂ ਦੀ ਤੜ ਤੁੜ ਥੋੜੀ ਸਹੀ ਆ ਤੇ ਫਿੰਗਰਾਂ ਡਾਊਨ ਤਾਂ ਨਹੀਂ ਹੈਗੀਆਂ, ਘਸੀਆਂ ਤਾਂ ਨਹੀਂ ਹੋਈਆਂ। ਇਹ ਗੱਲਾਂ ਦਾ ਵੀ ਧਿਆਨ ਰੱਖਣਾ ਜ਼ਰੂਰ। ਦਾ ਧਿਆਨ ਰੱਖਣਾ ਵੀ ਥੋੜਾ ਡਾਊਨ ਨਹੀਂ ਹੋਣਾ ਚਾਹੀਦਾ, ਇਹ ਜਾਮ ਨਹੀਂ ਹੋਣਾ ਚਾਹੀਦਾ। ਤੇ ਇਹਨੂੰ ਹਰੇਕ ਵਾਰੀ ਜਿੰਨੀ ਵਾਰੀ ਪੱਟਣਾ ਆਪਾਂ ਨੇ ਨਾਲ ਹੁੰਦੇ ਕਰਨਾ ਗਰੀਸ। ਗਰੀਸ ਬਹੁਤ ਜ਼ਰੂਰੀ ਹੈ। ਤੇ ਜਦੋਂ ਕਲੱਚ ਪਲੇਟ ਪਾਉਣੀ ਆ ਤਾਂ ਦੰਦਿਆਂ ਨੂੰ ਗਰੀਸ ਲਾ ਕੇ ਪਾਉਣੀ ਹੈ ਇਹਨਾਂ ਨੂੰ ਜ਼ਰੂਰ, ਤਾਂ ਕਿ ਤੁਹਾਡੀ ਰੈਲੀ ਕਲੱਚ ਪਲੇਟ ਜਦ ਆਪਾਂ ਕਲੱਚ ਨੱਪੀਏ ਕੋਈ ਦਿੱਕਤ ਨਾ ਆਵੇ ਇਹਨੂੰ। ਤੇ ਬੁਸ਼ਾਂ ਬਾਸ਼ਾਂ ਨੂੰ ਮਾਰਨਾ ਸਾਰਿਆਂ ਨੂੰ ਤੇਲ। ਇਹੀ ਜਾਣਕਾਰੀਆਂ ਨੇ ਇਹਦੀਆਂ, ਹਰੇਕ ਗੱਲ ਦਾ ਧਿਆਨ ਰੱਖਣਾ ਜੀ। ਮਿੱਤਰੋ, ਆਹ ਆਪਣਾ ਬਣਾਇਆ ਵਾ ਸਿਸਟਮ ਕਲੱਚ ਪਲੇਟ ਦੀਆਂ ਫਿੰਗਰਾਂ ਸੈੱਟ ਕਰਨ ਨੂੰ। ਆਪਾਂ ਇਦਾਂ ਸੈੱਟ ਕਰਦੇ ਹਾਂ, ਤੁਸੀਂ ਇਦਾਂ ਹੀ ਰੱਖ ਕੇ ਚਾਰੇ ਫਿੰਗਰਾਂ ਤੇ ਦੇਖ ਸਕਦੇ ਹੋ। ਜਿੰਨਾ ਫਿੰਗਰ ਨੂੰ ਤੁਸੀਂ ਡਾਊਨ ਬੰਨੀ ਜਾਏਂਗੇ ਉਹ ਨੀਚੇ ਨੂੰ, ਜ਼ਿਆਦਾ ਵੀ ਨਹੀਂ ਬੰਨਣਾ, ਜਾਣੀ ਮਤ ਆਪਦੇ ਮੁਤਾਬਕ ਤੁਸੀਂ ਦੋ ਇੰਚ ਤੇ ਪੌਣੇ ਇੰਚ ਤੇ ਜਿੰਨਾ ਵੀ ਬੰਨਦੇ ਹੋ, ਤੁਸੀਂ ਜਿੱਦਾਂ ਵੀ ਕਰਨਾ ਚਾਹੁੰਦੇ ਹੋ ਉਹ ਹਿਸਾਬ ਨਾਲ ਡਾਊਨ ਹੋਊਗੀ। ਜਿਉਂ-ਜਿਉਂ ਉੱਪਰ ਨੂੰ ਉੱਠੂਗੀ, ਘਸੂਗੀ ਕਲੱਚ ਪਲੇਟ ਨੇ ਉੱਤੇ ਨੂੰ ਉੱਠੀ ਜਾਣਾ, ਫਿੰਗਰ ਨੇ ਆ ਕੇ ਇਹਦੇ ਨਾਲ ਲੱਗ ਜਾਣਾ ਜਿੰਨੀ ਡਾਊਨ ਹੋ ਗਈ ਜਦ ਕਲੱਚ ਪਲੇਟ। ਇਸ ਕਰਕੇ ਆਪਾਂ ਨੂੰ ਨੀਚੇ ਨੂੰ ਬੰਨ੍ਹਦੇ ਹੁੰਦੇ ਆ। ਜਿੰਨਾ ਥੱਲੇ ਨੂੰ ਬੰਨਾਂਗੇ, ਜਿਉਂ-ਜਿਉਂ ਜ਼ੋਰ ਮਾਰੂ ਕੰਬਾਈਨ, ਜਿਉਂ-ਜਿਉਂ ਕਲੱਚ ਪਲੇਟ ਘਸੂਗੀ, ਫਿੰਗਰ ਉੱਤੇ ਉੱਠੀ ਜਾਣੀ ਆ। ਐਦਾਂ ਤੁਸੀਂ ਆਪਣਾ ਕਲੱਚ ਸੈੱਟ ਕਰ ਸਕਦੇ ਹੋ, ਸਾਰੀਆਂ ਫਿੰਗਰਾਂ ਇੱਕਸਾਰ ਕਰਕੇ। ਉਹ ਤੋਂ ਬਾਅਦ ਤੁਸੀਂ ਜਿਹੜਾ ਕਲੱਚ ਵਾਲਾ ਬੈਰਿੰਗ ਹੈ ਫਿੰਗਰਾਂ ਦੇ ਉੱਤੇ ਰੱਖ ਕੇ ਦੇਖਣਾ ਵੀ ਬਿਲਕੁਲ ਸਹੀ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ ਰੱਖ ਕੇ। ਚੱਲ ਲਾਡੀ ਕਰ ਸੈੱਟ। ਸਾਰੀਆਂ ਇੱਕਸਾਰ ਹੋਣ, ਉਹ ਤੋਂ ਬਾਅਦ ਲਾਉਣੇ ਨੇ ਲੌਕ। ਹੁਣ ਆਪਾਂ ਇਹਨੂੰ ਦੱਬ ਕੇ ਦੇਖਦੇ ਹਾਂ। ਪੂਰੇ ਦੱਬ ਦੋਵੇਂ ਪਾਸੇ ਦੇ, ਚਾਰਾਂ ਨੂੰ ਪਾ, ਹੁਣ ਦੂਈਆਂ ਨੂੰ ਕੱਢ ਕੇ ਪਾ ਦੋਹਾਂ ਨੂੰ, ਵੀ ਇੱਕ ਸਾਰ ਕੰਮ ਕਰਦੀਆਂ ਨੇ। ਉਦੋਂ ਬਾਅਦ ਕਰ ਮਿਣਤੀ ਇਹਨਾਂ ਦੀ ਦੁਬਾਰੇ ਵੀ ਉੱਪਰ ਥੱਲੇ ਤਾਂ ਨਹੀਂ ਕੋਈ ਹੋਈ। ਚੱਲ ਕਰ ਮਿਣਤੀ ਹੁਣ। ਬਸ ਲਾਡੀ ਮਿਣਤੀ ਕਰ ਇਹਦੀ ਸਾਰੀਆਂ ਦੀ, ਹਿੱਲੀਆਂ ਤਾਂ ਨਹੀਂ ਹੈਗੀਆਂ, ਸੈੱਟ ਆ ਬਿਲਕੁਲ। ਘੁਮਾ ਦੂਏ ਪਾਸੇ ਸਹੀ ਆ, ਓਨਾ ਹੀ ਫਰਕ ਆ। ਚੱਲ ਅੜ ਕੇ ਨਾ ਕਦਰੇ ਨੂੰ ਵੀ ਕੋਈ ਵੀ ਉਹ ਨਹੀਂ ਹੋਈ, ਫਿੰਗਰ ਵੱਧ ਖਾਧੀ ਜਾਣੀ ਆ। ਸਹੀ ਆ। ਐਦਾਂ ਤੁਸੀਂ ਬਣਾ ਸਕਦੇ ਹੋ। ਇੱਕ ਨਟ ਵੈਲਡਿੰਗ ਕਰਿਆ ਵਾ, ਦੂਆ ਘੁੰਮਣ ਤੋਂ ਚੈੱਕ ਨਟ ਕਰਿਆ ਵਾ। ਸਤਾਰਾਂ ਨੰਬਰ ਦਾ ਨਟ ਆ ਇਹ।
ਵੀਰ ਆਰੀ ਦੇ ਬਲੇਡ ਦੇ ਵਿੱਚ ਸਪਿਲਟ ਪੈਨ ਪਾ ਲੈਂਦੇ ਨੇ, ਉਹ ਪੱਕਾ ਕੰਮ ਨਹੀਂ ਹੈਗਾ ਕਿਉਂਕਿ ਹਰੇਕ ਵਾਰੀ ਉਹ ਹਿੱਲ ਜਾਂਦੀ ਆ। ਉਹਦੇ ਕਰਕੇ ਫਿਕਸ ਰੱਖਿਆ ਕਰੋ ਕੰਮ। ਜਾਂ ਬਹੁਤ ਵੀਰ ਇੱਥੇ ਬੰਨ੍ਹ ਕੇ ਉਰੇ ਤਾਰ ਫਿਰ ਐਂ ਘੁਮਾ ਕੇ ਦੇਖਦੇ ਨੇ, ਉਹ ਵੀ ਦਮ ਦੇਈ ਜਾਂਦਾ ਸਿਸਟਮ, ਕਿ ਉਹ ਤਾਰ ਐਲੂਮੀਨੀਅਮ ਦੀ ਹੁੰਦੀ ਆ ਜਾਂ ਲੋਹੇ ਦੀ ਕੋਈ ਵੀ, ਉਹ ਲੰਘਣ ਲੱਗੀ ਉੱਪਰ 'ਚ ਹੀ ਹੋ ਕੇ ਲੰਘ ਜਾਂਦੀ ਆ। ਇਹ ਪੱਕਾ ਹੀ ਕੰਮ ਆ ਵੀ ਨਾ ਇਹਨੇ ਹਿੱਲਣਾ ਨਾ ਵਾਸਤਾ, ਪੱਕਾ ਹੀ ਰਹਿਣਾ ਜਿੱਧਰ ਨੂੰ ਰਹਿਣਾ। ਜੇ ਬੜੀ ਆ ਉੱਪਰ ਉੱਠੀ ਵੀ ਆ ਤਾਂ ਨਾਲ ਟੱਕਰ ਹੋਊਗੀ, ਨਹੀਂ ਲੰਘੂ ਆ। ਦੇਖੋ ਆਰਾਮ ਨਾਲ ਅੱਡੀ ਦੇਖ ਦੱਬ ਕੇ ਚਾਰੇ ਪਾਸੇ ਨੂੰ ਇੱਕੋ ਜਿਹਾ, ਕਿਧਰੇ ਨੂੰ ਦੱਬਦਾ ਤਾਂ ਨਹੀਂ ਇੱਕ ਸਾਰਾ ਨਾ।
ਹੂੰ ਨਹੀਂ, ਇੱਕ ਸਾਰਾ।
ਲਓ ਜੀ ਓਕੇ ਨੇ ਫਿੰਗਰਾਂ ਆਪਣੀਆਂ, ਹੁਣ ਲਾ ਦੇ ਲੌਕ ਇਹਨਾਂ ਦੇ। ਲੱਡੂ ਬਾਈ ਲੱਗਿਆ ਹੁਣ ਤੇਲ ਤੂਲ ਲਾ ਕੇ ਬੁਸ਼ਾਂ ਨੂੰ ਤੇ ਬੈਰਿੰਗ ਪਾਉਣ। ਤੇ ਉਹ ਦੇਖੋ ਜੋਕ ਜੀ ਪਾ ਰਿਹਾ, ਉਹ ਨਹੀਂ ਪੈਂਦੀ ਉਹਦੇ ਤੋਂ, ਤੇ ਲੱਗਿਆ ਹੋਇਆ ਖੱਜਲ ਖਵਾਰ। ਹੁਣ ਦੇਖਦੇ ਆ ਕਿੰਨੇ ਟਾਈਮ 'ਚ ਪਾਉਂਦਾ, ਕੰਮ ਇਹ ਕੁਛ ਵੀ ਨਹੀਂ ਹੈਗਾ ਵੈਸੇ। ਚਲੋ ਜੀ ਓਕੇ ਦੀ ਰਿਪੋਰਟ ਪੈ ਗਈ। ਤੇ ਆਪਾਂ ਕਲੱਚ ਵੀ ਬੰਨਤਾ ਤੇ ਹੁਣ ਇਹਨੂੰ ਚਾੜਦੇ ਆ ਉੱਤੇ। ਅੱਧੇ ਘੰਟੇ ਦੇ ਵਿੱਚ ਵਿੱਚ ਖੋਲ ਕੇ ਸਾਫ਼ ਕਰਕੇ ਆਪਾਂ ਫਿੱਟ ਕਰਤਾ। ਇਹ ਕੋਈ ਸਮਾਨ ਨਹੀਂ ਇਹਦੇ 'ਚ ਨਵਾਂ ਪਾਇਆ, ਸਾਰਾ ਉਹੀ ਨਾਲ ਦਾ ਸਮਾਨ ਹੈ। ਤੇ ਖੋਲਿਆ ਆਪਾਂ ਤਾਂ ਇੱਕ ਤਾਂ ਇਹਦੇ ਵਿੱਚੋਂ ਗਰਦਾ ਨਿਕਲ ਗਿਆ, ਇੱਕ ਆਪਾਂ ਕਲੱਚ ਪਲੇਟ ਦੇਖ ਲਈ ਵੀ ਕਿੰਨੀ ਕੁ ਘਸੀ ਵੀ ਤੀ, ਤੇ ਵਿੱਚੋਂ ਫਿੰਗਰਾਂ ਦੀਆਂ ਪਿੰਨਾਂ ਪੁੰਨਾਂ ਨੂੰ ਲੱਗ ਗਿਆ ਤੇਲ। ਓਕੇ ਕਰਤਾ ਸਮਝ ਲਓ, ਕਿਉਂਕਿ ਝੋਨੇ ਦਾ ਸੀਜ਼ਨ ਆ, ਜ਼ੋਰ ਬਹੁਤ ਲੱਗਣਾ ਮਸ਼ੀਨ ਦਾ, ਕਿਤੇ ਗਿੱਲਾ ਵੀ ਆਉਣਾ।
ਚੱਲ ਵੀ ਲੱਡੇ ਪਾ ਦੇ,
ਚੱਕ ਲਾਡੀ ਤੂੰ ਪਾ, ਲੱਡਾ ਕਿੱਥੇ ਪਾ ਦੂ, ਕੱਲੇ ਬੰਦੇ ਨੇ ਪਾਉਣਾ ਚੱਕ ਇਹ।
ਲੱਡੇ ਨੇ ਪਾ ਦੇਣਾ।
ਬਸ ਲੱਡੂ ਤੇ ਲਾਡੀ ਬਾਈ ਨੇ ਲਾ ਲਈ ਸ਼ਰਤ, ਕਹਿੰਦਾ ਵੀ ਠੰਡੇ ਵਾਲੀ ਬੋਤਲ ਸੌ ਵਾਲੀ ਪਿਲਾਉਂਗਾ। ਹੁਣ ਇਹ ਨਹੀਂ ਪਤਾ ਵੀ ਕਿਹੜੀ ਸੌ ਦੀ ਆਉਂਦੀ ਆ।
ਪਰੇ ਹੀ ਮੜੇ
ਤੇ ਕੱਲੇ ਬੰਦੇ ਨੇ ਚੱਕ ਕੇ ਪਾਉਣੀ ਆ ਕਲੱਚ ਪਲੇਟ।
ਆ ਪਰੇ ਹੀ ਮੜੇ ਇੱਕ ਮਿੰਟ।
ਪਹਿਲਾਂ ਇਹਨੂੰ ਕਿਹਾ ਤੀ, ਇਹ ਹੁਣ ਦੁਬਾਰੇ ਫੇਰ ਚਲਿਆ ਗਿਆ। ਲਓ ਤੇ ਲਾਡੀ ਖੜਾ ਦੇਖ ਰਿਹਾ।
ਰਹਿਣ ਪਰੇ ਹੋ ਜਾ, ਸੱਟ ਖਾ ਲੇਗਾ।
ਲਾਡੀ ਤਾਂ ਲਾਡੀ ਨੇ ਤਾਂ ਪਾ ਦੇਣੀ ਆ ਮੈਨੂੰ ਪਤਾ ਹੈ। ਤੇ ਸ਼ਰਤ ਲੱਗੀ ਆ ਲੱਡੂ ਬਾਈ ਨਾਲ। ਹੁਣ ਲੱਡੂ ਬਾਈ ਜੇ ਟਾਇਰ ਹਿਲਾ ਸਕਦਾ ਲੱਡੂ ਬਾਈ ਤਾਂ ਇਹਦਾ ਮਤਲਬ ਇਹ ਵੀ ਪਾ ਸਕਦਾ। ਆ ਜਾਓ ਹੁਣ ਦੇਖਦੇ ਆ। ਦੋ ਬੰਦਿਆਂ ਨੇ ਤਾਂ ਹੱਥ ਲਾ ਲਏ, ਕੱਲੇ ਬੰਦੇ ਨੇ ਪਾਉਣੀ ਆ ਇਹ, ਚੱਕ ਕੇ ਫਿੱਟ ਕਰਨੀ ਆ ਵਿੱਚ।
ਉਹ ਯਾਰ ਲੱਡੂ ਵੀ ਹੁਣ ਤੇਰੇ ਸਾਹਮਣੇ ਆ, ਪਰਾਂ ਨੂੰ ਟਲਣ ਜੇ ਲੱਗ ਗਿਆ।
ਨਹੀਂ ਨਹੀਂ ਦੇਖਦੇ ਆ। ਲੱਡੂ ਚੱਕ ਹੁਣ
ਲੱਡੂ ਠੰਡੇ ਦੀ ਬੋਤਲ ਲਿਆਉਣ ਨੂੰ ਤਿਆਰ ਹੋ ਜਾ, ਤੈਨੂੰ ਇੰਨੀ ਗੱਲ ਦੱਸਤੀ।
ਠੰਡੇ ਦੀ ਬੋਤਲ ਜੇ ਹੁਣ ਲਾਡੀ ਨੇ ਪਾਤੀ ਤਾਂ ਵੀ ਆਊਗੀ
ਲੈ ਕੇ ਆ ਫੜ ਕੇ।
ਚੱਲ ਯਾਰ ਲਿਆ ਦਿੰਦਾ, ਲਿਆ ਦਿੰਦਾ।
ਹੈ, ਲਿਆ ਦੇਣਾ।
ਚੱਲ ਠੀਕ ਹੈ, ਜਾ ਭੱਜ ਲਿਆ ਯਾਰ। ਹੁਣ ਦੇਖਦੇ ਆ, ਖੜ ਜਾ, ਉਰੇ ਠੰਡ ਠੰਡਾ ਪੀ ਕੇ ਜਾਣਾ ਹੁਣ
ਲਾਡੀ ਲੱਗ ਗਿਆ ਵੀ ਹੁਣ ਤੀਜਾ ਬੰਦਾ ਲਾਡੀ ਹੱਥ ਲਾ ਰਿਹਾ।
ਲੋੜੇ ਨਹੀਂ ਲੈ ਫੜ।
ਪੈਸੇ ਲੱਡੂ ਬਾਈ ਲੱਗ ਗਿਆ ਕੱਢਣ ਪਹਿਲਾਂ ਹੀ ਦੇਖੋ। ਆ ਲਓ ਪਾਓ ਜੀ ਮਿੱਤਰੋ, ਲਾਡੀ ਬਾਈ ਨੇ ਚੱਕ ਲਈ ਹੱਥ ਪਾ ਕੇ ਦੋਏ।
ਬੋਤਲ ਫੜ ਲਈ ਪੰਜ ਸੌ ਦਾ ਨੋਟ।
ਤੇ ਬਾਕੀ ਤੁਹਾਨੂੰ ਵਜਨ ਦਾ ਪਤਾ ਹੀ ਆ ਵੀ ਕਿੰਨੀ ਕੁ ਭਾਰੀ ਹੋਊਗੀ ਇਹ, ਹੋਊਗੀ ਸੱਠ ਸੱਤਰ ਕਿਲੋ ਦੀ ਲਾਡੀ ਬਾਈ,
ਜੀ।
ਬੜੇ ਆਰਾਮ ਨਾਲ ਹਨਾ। ਤੇ ਪਾਤੀ ਵਿੱਚ ਦੇਖੋ ਹੁਣ ਘੁਮਾ ਕੇ ਕਰ ਫਿੱਟ ਘੁਮਾ ਕੇ। ਲਓ ਜੀ ਸੀਟ ਵੀ ਬਹਿ ਗਈ, ਓਕੇ ਦੀ ਰਿਪੋਰਟ ਡਨ।
ਭਈਆ ਉਹ ਤੇਰੀ।
ਲਾਡੀ ਬਾਈ ਨੇ ਕਰਤੀ ਕਮਾਲ ਜੀ।
ਅਵਿਆ ਲੱਡੂ ਬਾਈ ਵੀ ਨਹੀਂ ਵੀ ਲਿਆਇਆ ਜਦੇ ਠੰਡੇ ਦੀ ਬੋਤਲ ਪਹੁੰਚ ਗਈ, ਦੇਖ ਲਓ ਲਾਡੀ ਬਾਈ ਲਈ, ਕਿਉਂਕਿ ਇਹਨੇ ਇਕੱਲੇ ਨੇ ਕਲੱਚ ਪਲੇਟ ਪਾਈ ਆ। ਲਾ ਲਈ ਬੋਤਲ ਮੂੰਹ ਨੂੰ ਠੰਡੇ ਵਾਲੀ, ਪਰ ਤੂੰ ਪਹਿਲੇ ਨੰਬਰ ਤੇ ਚੱਕਣ ਲੱਗਾ, ਤੂੰ ਹਾਰ ਗਿਆ।
नहीं, थोड़ा जोर लग गया जी मेरा।
ਜ਼ੋਰ ਲੱਗ ਗਿਆ ਥੋੜਾ। ਹੁਣ ਦੁਪਹਿਰ ਦਾ ਇਹ ਤੋਂ ਬਾਅਦ ਤਿੰਨ ਵਜੇ ਵਾਲਾ ਠੰਡਾ ਤੇਰੇ ਕਿੰਨੀ ਆ।
ठीक है जी।
ਪਹੁੰਚਿਆ ਸਹੌਲੀ, ਤਾਰ ਤੂਰ ਜੀ ਲੈ ਕੇ ਆਏ ਸੀਗੇ। ਇੱਕ ਮੋਟਰ ਦਾ ਜੋੜ ਸੜ ਗਿਆ ਸੀ ਤੇ ਤਾਰਾਂ ਦੇ ਟੋਟੇ ਬਹੁਤ ਸੀਗੇ। ਆ ਦੇਖੋ ਇੰਨਾ ਕੁ ਝੋਨਾ ਪੱਕ ਗਿਆ। ਆਹ ਦੇ ਪਾ ਰਹੇ ਬਰੌਂਗੇ ਵਾਲਾ ਫੋਰਮੈਨ ਸਾਹਿਬ ਜੋੜ ਲਾ ਰਹੇ ਨੇ ਪੌਣੀ ਨਾਲ ਕੱਢ ਕੇ ਟੋਟੇ ਦਾ ਥੱਲੇ ਦੀਗੇ। ਛੱਬੀ ਝੋਨਾ ਇੰਨਾ ਕੁ ਪੱਕ ਗਿਆ ਤੇ ਆ ਸਾਹਮਣੇ ਕਰੋ ਚੈੱਕ, ਆ ਛੱਬੀ ਵਾਲਾ ਪਲਾਟ ਆ ਤੇ ਆ ਇੱਧਰ ਹੈਗਾ ਪੰਦਰਾਂ ਸੌ ਨੌ ਵਾਲਾ ਮੂਰਲੀਆਂ ਮੋਟਰਾਂ ਵਾਲਾ। ਪੱਚੀ ਦੇ ਨੇੜੇ ਤੇੜੇ ਕਿਤੇ ਤੀਹ ਤੱਕ ਜਾ ਕੇ ਹੋਊਗਾ ਵੱਢਣੇ ਵਾਲਾ, ਤੇ ਇੱਕ ਪਾਣੀ ਲਾਵਾਂਗੇ ਹੁਣ। ਪੰਦਰਾਂ ਸੌ ਨੌ ਵਾਲਾ ਪਲਾਟ ਆ ਜੀ, ਕਰੋ ਚੈੱਕ। ਤੇ ਇਦਾਂ ਦਾ ਹੋ ਗਿਆ। ਆਜੂ ਪੱਚੀ ਛੱਬੀ ਤਰੀਕ ਦੇ ਏੜ ਗੇੜ ਤਕਰੀਬਨ। ਆ ਲਓ ਕਰੋ ਚੈੱਕ, ਹਾਲੇ ਤੱਕ ਖੜੀ ਆ ਪਰਮਾਤਮਾ ਦੀ ਕਿਰਪਾ ਨਾਲ। ਬਾਕੀ ਜਦ ਤੱਕ ਕੋਈ ਪਤਾ ਨਹੀਂ ਮੀਂਹ ਮੂੰਹ ਦਾ ਜਾਂ ਕੋਈ ਵੀ ਕੀ ਹੋਣਾ, ਹਾਲੇ ਤੱਕ ਖੜੀ ਆ ਸਾਫ ਸੁਥਰੀ ਸਿੱਧੀ ਸਾਦੀ। ਲੇਟ ਵੈਰਾਈਟੀ ਆ ਜਿਹੜੀ ਪੰਦਰਾਂ ਸੌ ਨੌ ਤੇ ਚੱਲਦੀ ਆ ਸਪਰੇਅ ਸਹੌਲੀਓ। ਪਰਲੇ ਪਲਾਟ ਆ ਦੇਖੋ ਪੱਕ ਗਏ ਆ, ਹਰੀ ਹਰੀ ਤੇ ਕਰਨ ਲੱਗਿਆ ਸਪਰੇਅ। ਦੂਜੀ ਸਪਰੇਅ ਚੱਲਦੀ ਆ ਇਹ।
ਸਹੌਲੀ ਥੋੜ੍ਹੇ ਜਿਹੇ ਪਲਾਟਾਂ ਨੂੰ ਕੋਈ ਸ਼ਿਕਾਇਤ ਸੀਗੀ ਮਾੜੀ ਮੋਟੀ, ਉਹਦੇ ਕਰਕੇ ਲੱਗੇ ਆ ਕਰਨ। ਜਿਹੜੇ ਹਲੇ ਕੁਸੇ ਪਲਾਟ ਮਿੱਤਰੋ ਸੁੱਕਦੇ ਵੀ ਹੈ ਨਹੀਂ ਆ, ਇਹ 'ਚ ਵੀ ਮੋਟਰ ਚਲਾਈ ਨੂੰ ਬਹੁਤ ਦਿਨ ਹੋ ਗਏ, ਮੀਂਹ ਦੇ ਪਾਣੀ ਦਾ ਹੀ ਹਲੇ ਸੁੱਕਿਆ ਨਹੀਂ ਹੈਗਾ। ਦੇਖੋ ਕਿੰਨਾ ਗਿੱਲਾ ਪਿਆ। ਉਹਦੇ ਕਰਕੇ ਮਾੜੀ ਜਿਹੀ ਮੌਸਮ ਦੇ ਵਿੱਚ ਸੀਗੀ ਸਿੱਲ ਜੀ, ਉਹਦੇ ਕਰਕੇ ਬਿਮਾਰੀ ਜੀ ਦੀ ਮਾੜੀ ਜਿਹੀ ਲੱਗੀ ਆ ਸ਼ਿਕਾਇਤ, ਅਤੇ ਵਧਣ ਤੋਂ ਪਹਿਲਾਂ ਹੀ ਮੈਂ ਕਿਹਾ ਫਿਰ ਕਰ ਦਈਏ। ਇਸ ਲਈ ਆਪਾਂ ਛੋਟੇ ਪੰਪਾਂ ਨਾਲ ਨਹੀਂ ਕੀਤੀ, ਹੁਣ ਬੜਿਆਂ ਨਾਲ ਕਰਤੀ, ਕਿਉਂਕਿ ਮੋਟਰਾਂ ਨਾ ਚਲਾਉਣ ਕਰਕੇ ਪਾਣੀ ਦੀ ਦਿੱਕਤ ਸੀਗੀ ਉਰੇ। ਔਲੂਆਂ 'ਚ ਪਾਣੀ ਹੈ ਨਹੀਂ, ਉਹਦੇ ਕਰਕੇ ਵੱਡੇ ਪੰਪ ਨਾਲ ਲੱਗੇ ਹੋਏ ਆ। ਅਤੇ ਨਾਲੇ ਬੰਦੇ ਵਿਹਲੇ ਸੀ ਆਪਣੇ ਦੂਏ ਸਾਰੇ ਉੱਥੇ ਪਿੰਡ ਵਾਲੇ। ਆਹ ਖੜ੍ਹਾ ਮੁਕੇਸ਼, ਲਲਣ ਅਤੇ ਈਸ਼ਵਰ, ਰਾਜਾ ਬਾਈ ਨੇ ਫੜੀ ਵੀ ਆ ਗੰਨ। ਆਹ ਖੜ੍ਹਾ ਛੱਤੀ ਸੌ ਟੂ।